ਜ਼ੋਰਾਵਰ ਮੁਹੱਬਤਾਂ ਭਾਗ 7। ਸ਼ਮਸ਼ੇਰ ਸਿੰਘ ਬਹੁਤ ਗੁੱਸੇ ਵਿੱਚ ਖੜ੍ਹਾ ਹੈ। ਅਚਾਨਕ ਕੋਈ ਪਿੱਛੋਂ ਆ ਕੇ ਉਸਦੇ ਮੋਢੇ 'ਤੇ ਹੱਥ ਰੱਖ ਦਿੰਦਾ ਹੈ। ਉਹ ਪਿੱਛੇ ਮੁੜ ਕੇ ਵੇਖਦਾ ਹੈ। ਇੱਕ ਅਣਜਾਣ ਵਿਅਕਤੀ ਕਹਿੰਦਾ, ਮਿਸਟਰ ਸ਼ਮਸ਼ੇਰ ਸਿੰਘ। ਅੱਖਾਂ ਘੁਮਾ ਕੇ ਕਹਿੰਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਹਾਂ। ਉਹ ਹਾਂ ਵਿੱਚ ਸਿਰ ਹਿਲਾਉਂਦਾ ਹੈ। ਅਣਜਾਣ ਵਿਅਕਤੀ ਕਹਿੰਦਾ, ਮੈਂ ਜਸਵੰਤ ਸਿੰਘ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਸੀ, ਕੀ ਤੁਸੀਂ? ਸ਼ਮਸ਼ੇਰ ਸਿੰਘ ਕਹਿੰਦਾ, ਵੇਖੋ ਜਸਵੰਤ ਸਿੰਘ ਜੀ, ਮੈਂ ਅਜੇ ਬਹੁਤ ਪਰੇਸ਼ਾਨ ਹਾਂ, ਜੋ ਵੀ ਗੱਲ ਆ ਬਾਅਦ ਵਿੱਚ ਕਰਾਂਗੇ। ਜਸਵੰਤ ਸਿੰਘ ਕਹਿੰਦਾ, ਸ਼ਮਸ਼ੇਰ ਸਿੰਘ ਜੀ, ਅਸੀਂ ਤੁਹਾਡੀ ਪਰੇਸ਼ਾਨੀ ਦਾ ਹੱਲ ਹੀ ਕਰਨਾ ਏ। ਉਹ ਦੱਬੀ ਆਵਾਜ਼ ਵਿੱਚ ਹੱਸਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਕੀ ਮਤਲਬ? ਉਹ ਹੈਰਾਨ ਹੁੰਦਾ ਹੈ। ਜਸਵੰਤ ਸਿੰਘ ਕਹਿੰਦਾ, ਮਤਲਬ ਇਹ ਕਿ ਸਾਡੇ ਸਾਹਿਬ ਬਹਾਦਰ ਨੇ ਤੁਹਾਨੂੰ ਯਾਦ ਕੀਤਾ ਏ, ਮੈਂ ਤੁਹਾਨੂੰ ਲੈਣ ਆਇਆ। ਬਾਕੀ ਰਹੀ ਗੱਲ ਤੁਹਾਡੇ ਮੁੰਡੇ ਵਿੱਕੀ ਦੀ, ਉਹ ਤਾਂ ਬਾਹਰ ਆਇਆ ਹੀ ਸਮਝੋ। ਸ਼ਮਸ਼ੇਰ ਸਿੰਘ ਨੂੰ ਕੋਈ ਗੱਲ ਸਮਝ ਨਹੀਂ ਲੱਗਦੀ। ਉਹ ਚੁੱਪਚਾਪ ਖੜ੍ਹਾ ਰਹਿੰਦਾ ਹੈ ਤੇ ਸੋਚਦਾ ਹੈ ਕਿ ਇਹ ਕੌਣ ਹੈ ਜੋ ਵਿੱਕੀ ਨੂੰ ਵੀ ਜਾਣਦਾ ਏ। ਜਸਵੰਤ ਸਿੰਘ ਕਹਿੰਦਾ, ਉਹ ਸ਼ਮਸ਼ੇਰ ਸਿੰਘ ਨੂੰ ਮੋਢੇ ਤੋਂ ਫੜ ਕੇ, ਮੈਨੂੰ ਲੱਗਦਾ ਤੁਸੀਂ ਮੇਰੀ ਗੱਲ ਨਹੀਂ ਸਮਝੇ, ਆਓ ਮੇਰੇ ਨਾਲ, ਮੈਂ ਗੱਲ ਸਮਝਾਉਣਾ ਤੁਹਾਨੂੰ। ਫਿਰ ਉਹ ਦੋਵੇਂ ਜਣੇ ਪਾਸੇ ਤੇ ਜਾ ਕੇ ਆਪਸ ਵਿੱਚ ਗੱਲਬਾਤ ਕਰਦੇ ਹਨ। ਉਸ ਦੀਆਂ ਗੱਲਾਂ ਸੁਣ ਕੇ ਸ਼ਮਸ਼ੇਰ ਸਿੰਘ ਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ। ਉਹ ਦੋਵੇਂ ਜਣੇ ਆਪਸ ਵਿੱਚ ਹੱਥ ਮਿਲਾਉਂਦੇ ਹਨ ਤੇ ਸ਼ਮਸ਼ੇਰ ਸਿੰਘ ਉਸ ਨੂੰ ਲੈ ਕੇ ਥਾਣੇ ਵੱਲ ਚਲਾ ਜਾਂਦਾ ਹੈ। ਸਿਫਤ ਆਪਣੇ ਪਾਪਾ ਦੇ ਫੋਨ ਤੇ ਬਾਰ-ਬਾਰ ਆ ਰਹੇ ਫੋਨ ਬਾਰੇ ਪੁੱਛਦੀ ਹੈ। ਸਿਫਤ ਕਹਿੰਦੀ, ਪਾਪਾ, ਇਹ ਸ਼ਮਸ਼ੇਰ ਅੰਕਲ ਤੁਹਾਨੂੰ ਬਾਰ-ਬਾਰ ਫੋਨ ਕਿਉਂ ਕਰ ਰਹੇ ਨੇ, ਚੱਕਰ ਕੀ ਹੈ? ਨਾਲ ਵੇਖਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਕੁਝ ਨਹੀਂ ਬੇਟਾ, ਕੰਮ ਹੋਊਗਾ ਕੋਈ। ਸਿਫਤ ਵੱਲ ਵੇਖ ਕੇ ਕਹਿੰਦਾ ਹੈ, ਤੂੰ ਆਪਣੀ ਗੱਲ ਪੂਰੀ ਕਰ, ਕੀ ਕਹਿ ਰਹੀ ਸੀ ਮੈਨੂੰ? ਸਿਫਤ ਕਹਿੰਦੀ, ਪਹਿਲਾਂ ਮੈਨੂੰ ਇਹ ਦੱਸੋ, ਸ਼ਮਸ਼ੇਰ ਸਿੰਘ ਨੂੰ ਪਤਾ ਕਿ ਵਿੱਕੀ ਦੇ ਨਾਲ ਜੋ ਹੋਇਆ ਉਹ ਤੁਸੀਂ ਕਰਵਾਇਆ ਏ? ਗੁਲਜ਼ਾਰ ਸਿੰਘ ਕਹਿੰਦਾ, ਨਹੀਂ, ਉਹਨੂੰ ਨਹੀਂ ਪਤਾ ਅਜੇ, ਤਾਂ ਹੀ ਫੋਨ ਕਰ ਰਿਹਾ ਹੈ ਕਿ ਵਿੱਕੀ ਨੂੰ ਛੁਡਾ ਦੇ। ਸਿਫਤ ਕਹਿੰਦੀ, ਤੇ ਫਿਰ ਜਾਓ, ਪਹਿਲਾਂ ਵਿੱਕੀ ਨੂੰ ਛੁਡਾਓ, ਫਿਰ ਮੇਰੇ ਨਾਲ ਕੋਈ ਗੱਲ ਕਰਿਓ। ਉਹ ਗੁੱਸੇ ਵਿੱਚ ਹੁੰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਪਰ ਬੇਟਾ। ਸਿਫਤ ਕਹਿੰਦੀ, ਪਰ ਵਾਰ ਕੁਛ ਨਹੀਂ ਪਾਪਾ, ਤੁਸੀਂ ਬਸ ਵਿੱਕੀ ਨੂੰ ਛੁਡਾਓ, ਨਹੀਂ ਤਾਂ ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਗੁਲਜ਼ਾਰ ਸਿੰਘ ਸਿਫਤ ਨੂੰ ਮਨਾਉਂਦਾ ਹੈ, ਪਰ ਉਹ ਕੁਝ ਵੀ ਸੁਣਨ ਲਈ ਤਿਆਰ ਨਹੀਂ ਹੁੰਦੀ। ਹਾਰ ਕੇ ਉਹ ਉਸ ਦੀ ਜਿੱਦ ਅੱਗੇ ਝੁਕ ਜਾਂਦਾ ਹੈ ਤੇ ਸ਼ਮਸ਼ੇਰ ਸਿੰਘ ਨੂੰ ਫੋਨ ਲਗਾਉਣ ਲੱਗ ਜਾਂਦਾ ਹੈ, ਪਰ ਹੁਣ ਸ਼ਮਸ਼ੇਰ ਉਸ ਦਾ ਫੋਨ ਨਹੀਂ ਚੁੱਕਦਾ। ਗੁਲਜ਼ਾਰ ਸਿੰਘ ਕਹਿੰਦਾ, ਸਿਫਤ ਬੇਟਾ, ਸ਼ਮਸ਼ੇਰ ਮੇਰਾ ਫੋਨ ਨਹੀਂ ਚੁੱਕ ਰਿਹਾ, ਲੱਗਦਾ ਸੌਂ ਗਿਆ ਹੋਵੇਗਾ। ਤੁਸੀਂ ਵੀ ਸੌਂ ਜਾਓ, ਮੈਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਵਿੱਕੀ ਨੂੰ ਹੀ ਛੁਡਾ ਕੇ ਲਿਆਵਾਂਗਾ ਤੇ ਫਿਰ ਆਪਾਂ ਸੰਗਰਾਮ ਨੂੰ ਮਨਾਉਣ ਜਾਵਾਂਗੇ।
ਸਿਫਤ ਗੁਲਜ਼ਾਰ ਸਿੰਘ ਦੀ ਗੱਲ ਮੰਨ ਲੈਂਦੀ ਹੈ ਤੇ ਫਿਰ ਉਹ ਤਿੰਨੇ ਜਣੇ ਆਪਣੇ ਆਪਣੇ ਕਮਰੇ ਵਿੱਚ ਚਲੇ ਜਾਂਦੇ ਹਨ। ਅਗਲੇ ਦਿਨ ਸੰਗਰਾਮ ਸਵੇਰੇ ਉੱਠ ਕੇ ਸੈਰ ਕਰਨ ਜਾਂਦਾ ਹੈ ਤੇ ਫਿਰ ਆ ਕੇ ਆਪਣੀ ਮੰਮੀ ਕੋਲ ਬੈਠ ਜਾਂਦਾ ਹੈ, ਜੋ ਮਧਾਣੀ ਕੱਢ ਰਹੀ ਹੈ। ਸੰਗਰਾਮ ਕਹਿੰਦਾ, ਮੰਮੀ, ਭਾਬੀ ਨਹੀਂ ਉੱਠੀ ਅਜੇ? ਉਹ ਪਾਣੀ ਪੀਂਦਾ ਹੋਇਆ ਪੁੱਛਦਾ ਹੈ। ਪਰਮਜੀਤ ਕੌਰ ਕਹਿੰਦੀ, ਉੱਠੀ ਆ, ਪਰ ਆਪਦੇ ਕਮਰੇ ਵਿੱਚ ਹੀ ਬੈਠੀ ਹੈ। ਕਹਿੰਦੀ ਤੁਰਿਆਂ ਚੱਕਰ ਆਉਂਦੇ ਨੇ, ਚਾਹ ਦੇ ਆਈ ਸੀ ਮੈਂ ਉੱਥੇ ਹੀ। ਉਹ ਮੱਖਣ ਕੱਢਦੀ ਹੀ ਬੋਲਦੀ ਹੈ। ਸੰਗਰਾਮ ਕਹਿੰਦਾ, ਤੇ ਵੀਰਾ? ਪਰਮਜੀਤ ਕੌਰ ਕਹਿੰਦੀ, ਉਹ ਖੇਤ ਨੂੰ ਗਿਆ ਏ, ਕਹਿੰਦਾ ਸੀ ਗੇੜਾ ਮਾਰ ਆਵਾਂ। ਪਤਾ ਨਹੀਂ ਕਿਉਂ ਮੈਨੂੰ ਪਰੇਸ਼ਾਨ ਜਿਹਾ ਲੱਗਦਾ ਸੀ, ਮੂੰਹ ਉਤਰਿਆ ਪਿਆ ਸੀ ਉਸਦਾ। ਸੰਗਰਾਮ ਕਹਿੰਦਾ, ਅੱਛਾ। ਉਹ ਮਨ ਵਿੱਚ ਸੋਚਦਾ ਹੈ ਕਿ ਇਹੀ ਟਾਈਮ ਹੈ ਭਾਬੀ ਤੋਂ ਗੱਲ ਪੁੱਛਣ ਦਾ, ਕਿਉਂਕਿ ਹੁਣ ਉਹ ਇਕੱਲੀ ਹੈ। ਚੱਲ ਕੋਈ ਨਹੀਂ, ਮੈਂ ਭਾਬੀ ਦਾ ਪਤਾ ਲੈ ਆਵਾਂ, ਫਿਰ ਵੀਰੇ ਨੂੰ ਵੀ ਪੁੱਛਾਂਗਾ ਕਿ ਕੀ ਗੱਲ ਹੈ। ਸੰਗਰਾਮ ਏਕਮ ਦੇ ਕਮਰੇ ਵਿੱਚ ਚਲਾ ਜਾਂਦਾ ਹੈ। ਉਹ ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਹੁੰਦੀ ਹੈ। ਸੰਗਰਾਮ ਨੂੰ ਵੇਖ ਕੇ ਫੋਨ ਕੱਟ ਦਿੰਦੀ ਹੈ। ਏਕਮ ਕਹਿੰਦੀ, ਸੰਗਰਾਮ ਤੂੰ ਕਦੋਂ ਆਇਆ? ਉਹ ਡਰਦੀ ਹੈ ਕਿਤੇ ਸੰਗਰਾਮ ਨੇ ਉਸ ਨੂੰ ਫੋਨ ਤੇ ਗੱਲ ਕਰਦੀ ਨੂੰ ਸੁਣ ਤਾਂ ਨਹੀਂ ਲਿਆ। ਸੰਗਰਾਮ ਕਹਿੰਦਾ, ਬਸ ਹੁਣੇ ਹੀ, ਜਦੋਂ ਤੁਸੀਂ ਫੋਨ ਤੇ ਕਹਿ ਰਹੇ ਸੀ, ਇਹ ਹੋਈ ਨਾ ਗੱਲ, ਹੁਣ ਆਊਗਾ ਮਜ਼ਾ। ਏਕਮ ਘਬਰਾ ਜਾਂਦੀ ਹੈ। ਉਹ ਕਹਿੰਦੀ, ਨਹੀਂ ਸੰਗਰਾਮ, ਮੈਂ ਐਵੇਂ ਨਹੀਂ ਸੀ ਕਹਿ ਰਹੀ, ਉਹ ਮੈਂ ਤਾਂ। ਸੰਗਰਾਮ ਹੱਸਦਾ ਹੈ, ਤੁਸੀਂ ਤਾਂ ਸੱਚੀ ਡਰ ਗਏ, ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਤਾਂ ਹੁਣੇ ਹੀ ਆਇਆ ਅਜੇ। ਏਕਮ ਕਹਿੰਦੀ, ਆ ਜਾ ਬੈਠ ਜਾ। ਉਹ ਬੈੱਡ ਤੇ ਜਗ੍ਹਾ ਬਣਾਉਂਦੀ ਹੈ। ਕੰਮ ਸੀ ਕੋਈ? ਸੰਗਰਾਮ ਕਹਿੰਦਾ, ਹਾਂਜੀ ਭਾਬੀ, ਉਹ ਮੈਂ ਨਾ ਤੁਹਾਡੇ ਤੋਂ ਕੁਝ ਪੁੱਛਣਾ ਸੀ, ਪਰ ਗੁੱਸਾ ਨਾ ਕਰਿਓ, ਮੈਂ ਤਾਂ ਬਸ ਵੈਸੇ ਹੀ। ਉਹ ਝਿਜਕਦਾ ਹੈ। ਏਕਮ ਕਹਿੰਦੀ, ਨਹੀਂ ਸੰਗਰਾਮ, ਮੈਂ ਗੁੱਸਾ ਕਿਉਂ ਕਰਾਂਗੀ, ਤੂੰ ਪੁੱਛ ਕੀ ਪੁੱਛਣਾ? ਸੰਗਰਾਮ ਕਹਿੰਦਾ, ਭਾਬੀ, ਉਹ ਸਿਫਤ ਕਹਿੰਦੀ ਸੀ ਕਿ ਤੁਸੀਂ ਵਿੱਕੀ ਹੋਣਾਂ ਨਾਲ ਰਲੇ ਹੋਏ ਹੋ, ਤੁਸੀਂ ਵਿੱਕੀ ਦੇ ਘਰ ਗਏ ਸੀ, ਕੀ ਇਹ ਸੱਚ ਹੈ? ਏਕਮ ਕਹਿੰਦੀ, ਹਾਂ ਸੰਗਰਾਮ, ਮੈਂ ਗਈ ਸੀ, ਮੈਂ ਤੈਨੂੰ ਦੱਸਣਾ ਹੀ ਸੀ ਅਜੇ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਸਿਫਤ ਪਹਿਲਾਂ ਹੀ ਮੇਰੇ ਵਿਰੁੱਧ ਤੈਨੂੰ ਗੱਲਾਂ ਬਣਾ ਕੇ ਦੱਸੇਗੀ। ਉਹ ਝੂਠਾ ਜਿਹਾ ਰੋਣ ਲੱਗਦੀ ਹੈ। ਸੰਗਰਾਮ ਕਹਿੰਦਾ, ਪਰ ਕਿਉਂ ਭਾਬੀ, ਤੁਸੀਂ ਕੀ ਕਰਨ ਗਏ ਸੀ ਉਹਨਾਂ ਦੇ ਘਰ? ਤੁਹਾਨੂੰ ਪਤਾ ਬੁਟੀਕ ਵਿੱਚ ਮੇਰੇ ਨਾਲ ਜੋ ਵੀ ਹੋਇਆ ਉਹ ਸਭ ਉਹਨਾਂ ਨੇ ਹੀ ਕਰਵਾਇਆ ਸੀ, ਫਿਰ ਵੀ ਤੁਸੀਂ ਉਹਨਾਂ ਦੇ ਘਰ ਗਏ?
ਏਕਮ ਕਹਿੰਦੀ, ਹਾਂ ਸੰਗਰਾਮ, ਮੈਨੂੰ ਸਭ ਕੁਝ ਪਤਾ ਏ, ਮੈਂ ਵੀ ਤਾਂ ਉੱਥੇ ਤੇਰੇ ਕਰਕੇ ਹੀ ਗਈ ਸੀ, ਪਰ ਸਿਫਤ ਨੇ ਪਤਾ ਨਹੀਂ ਤੈਨੂੰ ਕੀ ਕਹਾਣੀ ਬਣਾ ਕੇ ਸੁਣਾ ਦਿੱਤੀ ਜੋ ਮੈਨੂੰ ਇਸ ਤਰ੍ਹਾਂ ਪੁੱਛ ਰਿਹਾ ਏ। ਉਹ ਹੋਰ ਉੱਚੀ ਰੋਂਦੀ ਹੈ। ਸੰਗਰਾਮ ਕਹਿੰਦਾ, ਨਹੀਂ ਭਾਬੀ ਪਲੀਜ਼ ਰੋਵੋ ਨਾ, ਮੈਂ ਕਿਹੜਾ ਤੁਹਾਨੂੰ ਕੁਛ ਕਿਹਾ, ਨਾਲੇ ਮੈਨੂੰ ਪਤਾ ਤੁਸੀਂ ਮੇਰਾ ਮਾੜਾ ਸੋਚ ਨਹੀਂ ਸਕਦੇ ਕਦੇ ਵੀ, ਪਰ ਮੈਨੂੰ ਦੱਸੋ ਤਾਂ ਸਹੀ ਤੁਸੀਂ ਗਏ ਕਿਉਂ ਸੀ ਉੱਥੇ? ਏਕਮ ਕਹਿੰਦੀ, ਸੰਗਰਾਮ ਮੈਂ ਤੈਨੂੰ ਦੱਸ ਤਾਂ ਦੇਵਾਂਗੀ, ਪਰ ਤੂੰ ਕਿਹੜਾ ਮੇਰੇ ਤੇ ਯਕੀਨ ਕਰਨਾ, ਤੂੰ ਤਾਂ ਸਿਫਤ ਨੂੰ ਹੀ ਸਹੀ ਕਹੇਂਗਾ, ਤੇਰੀ ਹੋਣ ਵਾਲੀ ਘਰਵਾਲੀ ਜੋ ਹੋਈ। ਏਕਮ ਜਾਣ ਬੁੱਝ ਕੇ ਸੰਗਰਾਮ ਨੂੰ ਇਸ ਤਰ੍ਹਾਂ ਕਹਿੰਦੀ ਹੈ। ਸੰਗਰਾਮ ਕਹਿੰਦਾ, ਨਹੀਂ ਭਾਬੀ ਤੁਸੀਂ ਦੱਸੋ ਮੈਨੂੰ। ਏਕਮ ਪਰਾਂ ਮੂੰਹ ਕਰਕੇ ਹੱਸਦੀ ਹੈ ਤੇ ਮਨ ਵਿੱਚ ਸੋਚਦੀ ਹੈ ਕਿ ਹੁਣ ਲੋਹਾ ਵਾਹਵਾ ਗਰਮ ਏ, ਹੁਣ ਦੱਸਦੀ ਹਾਂ ਇਹਨੂੰ ਸਾਰੀ ਕਹਾਣੀ। ਏਕਮ ਕਹਿੰਦੀ, ਸੰਗਰਾਮ ਮੈਨੂੰ ਵਿੱਕੀ ਨੇ ਬੁਲਾਇਆ ਸੀ ਆਪਣੇ ਘਰ, ਉਹ ਮੈਨੂੰ ਬਲੈਕਮੇਲ ਕਰਦਾ ਸੀ। ਉਹ ਨਜ਼ਰਾਂ ਥੱਲੇ ਕਰਕੇ ਕਹਿੰਦੀ ਹੈ। ਸੰਗਰਾਮ ਕਹਿੰਦਾ, ਬਲੈਕਮੇਲ? ਉਹ ਤੁਹਾਨੂੰ ਕਿਉਂ ਬਲੈਕਮੇਲ ਕਰੇਗਾ ਭਲਾ, ਕੀ ਕਹਿੰਦਾ ਸੀ? ਸੰਗਰਾਮ ਕਾਹਲਾ ਪੈ ਜਾਂਦਾ ਹੈ। ਸ਼ਮਸ਼ੇਰ ਸਿੰਘ ਜਸਵੰਤ ਸਿੰਘ ਨਾਲ ਥਾਣੇ ਜਾ ਕੇ ਵਿੱਕੀ ਨੂੰ ਛੁਡਵਾ ਲਿਆਉਂਦਾ ਹੈ। ਵਿੱਕੀ ਆਪਣੇ ਪਾਪਾ ਨੂੰ ਉਹ ਸਾਰੀਆਂ ਗੱਲਾਂ ਦੱਸਦਾ ਹੈ ਜੋ ਉਸਨੇ ਬੁਟੀਕ ਵਿੱਚ ਤੇ ਥਾਣੇ ਵਿੱਚ ਸੁਣੀਆਂ ਹੁੰਦੀਆਂ ਹਨ। ਸ਼ਮਸ਼ੇਰ ਸਿੰਘ ਸਾਰਾ ਕੁਝ ਸੁਣ ਕੇ ਲਾਲ ਪੀਲਾ ਹੋ ਜਾਂਦਾ ਹੈ। ਜਸਵੰਤ ਸਿੰਘ ਉਸ ਨੂੰ ਸ਼ਾਂਤ ਕਰਵਾਉਂਦਾ ਹੈ। ਜਸਵੰਤ ਸਿੰਘ ਕਹਿੰਦਾ, ਇੰਨਾ ਕਾਹਲਾ ਨਾ ਪੈ ਸ਼ਮਸ਼ੇਰ ਸਿਆਂ, ਹੁਣ ਤੂੰ ਸਾਡੇ ਨਾਲ ਹੱਥ ਮਿਲਾ ਲਿਆ ਏ, ਹੁਣ ਵੇਖੀਂ ਕਿਵੇਂ ਆਪਾਂ ਮਿਲ ਕੇ ਗੁਲਜ਼ਾਰ ਦੀਆਂ ਚੀਕਾਂ ਕਢਵਾਉਂਦੇ ਆਂ। ਉਹ ਉੱਚੀ ਉੱਚੀ ਹੱਸਦਾ ਹੈ। ਸ਼ਮਸ਼ੇਰ ਸਿੰਘ ਕਹਿੰਦਾ, ਹਾਂ ਬਾਈ ਇਹ ਗੱਲ ਤਾਂ ਠੀਕ ਹੈ ਤੁਹਾਡੀ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਤੁਸੀਂ ਮੇਰੀ ਮਦਦ ਕਿਉਂ ਕੀਤੀ, ਆਪਾਂ ਤਾਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ। ਜਸਵੰਤ ਸਿੰਘ ਕਹਿੰਦਾ, ਉਹ ਬਾਈ ਲੱਗਦਾ ਤੂੰ ਉਹ ਕਹਾਵਤ ਨਹੀਂ ਸੁਣੀ, ਅਖੇ ਦੁਸ਼ਮਣ ਦਾ ਦੁਸ਼ਮਣ ਮਿੱਤਰ ਹੁੰਦਾ ਏ। ਸ਼ਮਸ਼ੇਰ ਸਿੰਘ ਕਹਿੰਦਾ, ਅੱਛਾ ਅੱਛਾ ਸਮਝ ਆ ਗਿਆ, ਪਰ ਤੁਹਾਡੀ ਕੀ ਦੁਸ਼ਮਣੀ ਹੈ ਗੁਲਜ਼ਾਰ ਨਾਲ? ਜਸਵੰਤ ਸਿੰਘ ਕਹਿੰਦਾ, ਮੇਰੀ ਤਾਂ ਕੋਈ ਨਹੀਂ, ਪਰ ਸਾਡੇ ਸਾਹਿਬ ਬਹਾਦਰ ਦੀ ਬਹੁਤ ਗਹਿਰੀ ਦੁਸ਼ਮਣੀ ਹੈ, ਟਾਈਮ ਆਉਣ ਤੇ ਦੱਸਾਂਗੇ। ਸ਼ਮਸ਼ੇਰ ਸਿੰਘ ਕਹਿੰਦਾ, ਸਾਹਿਬ ਬਹਾਦਰ? ਉਹ ਮੱਥੇ ਤੇ ਤਿਉੜੀਆਂ ਪਾ ਕੇ। ਜਸਵੰਤ ਸਿੰਘ ਕਹਿੰਦਾ, ਆਹੋ ਸਾਹਿਬ ਬਹਾਦਰ, ਸਾਰੀ ਪਲੈਨਿੰਗ ਦੇ ਮਾਸਟਰਮਾਈਂਡ, ਬਹੁਤ ਜਲਦੀ ਤੁਹਾਡੀ ਮੁਲਾਕਾਤ ਕਰਵਾਵਾਂਗੇ। ਸ਼ਮਸ਼ੇਰ ਸਿੰਘ ਕਹਿੰਦਾ, ਠੀਕ ਹੈ ਬਾਈ। ਉਹ ਹੱਥ ਮਿਲਾਉਂਦੇ ਹਨ। ਵਿੱਕੀ ਕਹਿੰਦਾ, ਅੰਕਲ ਮੈਨੂੰ ਤਾਂ ਤੁਸੀਂ ਬਾਹਰ ਕਢਾ ਲਿਆ, ਹੁਣ ਅੱਗੇ ਕੀ ਕਰਨਾ? ਜਸਵੰਤ ਸਿੰਘ ਕਹਿੰਦਾ, ਸਬਰ ਰੱਖ ਪੁੱਤਰਾ, ਇੱਕ ਤੀਰ ਛੱਡਿਆ ਹੋਇਆ ਏ, ਪਹਿਲਾਂ ਉਹਦਾ ਪਤਾ ਲੱਗ ਜੇ ਬਈ ਨਿਸ਼ਾਨੇ ਤੇ ਲੱਗਾ ਕਿ ਨਹੀਂ, ਫੇਰ ਅੱਗੇ ਦੀ ਸੋਚਾਂਗੇ ਆਪਾਂ। ਉਹ ਫੋਨ ਵੇਖਦਾ ਹੈ।
ਸ਼ਮਸ਼ੇਰ ਸਿੰਘ ਕਹਿੰਦਾ, ਮੈਨੂੰ ਤਾਂ ਬਾਈ ਤੇਰੀਆਂ ਗੱਲਾਂ ਔਖੀਆਂ ਹੀ ਸਮਝ ਆਉਂਦੀਆਂ ਨੇ। ਹੁਣ ਆਹ ਤੀਰ ਬਾਰੇ ਕੌਣ ਦੱਸੂ ਵੀ ਨਿਸ਼ਾਨੇ ਤੇ ਲੱਗਾ ਕਿ ਨਹੀਂ? ਉਹ ਹੈਰਾਨੀ ਨਾਲ ਜਸਵੰਤ ਸਿੰਘ ਵੱਲ ਵੇਖਦਾ ਹੋਇਆ ਕਹਿੰਦਾ ਹੈ। ਜਸਵੰਤ ਸਿੰਘ ਕਹਿੰਦਾ, ਬਾਈ ਮੈਨੂੰ ਲੱਗਦਾ ਤੂੰ ਕਹਾਵਤਾਂ ਨਹੀਂ ਸੁਣੀਆਂ ਜਾਂ ਪੜ੍ਹੀਆਂ। ਸ਼ਮਸ਼ੇਰ ਸਿੰਘ ਕਹਿੰਦਾ, ਕੁਝ ਬੋਲਦਾ ਨਹੀਂ, ਬਸ ਹੈਰਾਨੀ ਨਾਲ ਉਹ ਜਸਵੰਤ ਸਿੰਘ ਵੱਲ ਵੇਖ ਕੇ ਅੱਖਾਂ ਅੱਖਾਂ ਵਿੱਚ ਸਵਾਲ ਪੁੱਛਦਾ ਹੈ। ਜਸਵੰਤ ਸਿੰਘ ਕਹਿੰਦਾ, ਆਹ ਕਹਾਵਤ ਸੁਣੀ ਏ, ਅਖੇ ਘਰ ਦਾ ਭੇਤੀ ਲੰਕਾ ਢਾਹੇ। ਸ਼ਮਸ਼ੇਰ ਸਿੰਘ ਕਹਿੰਦਾ, ਆਹੋ ਸੁਣੀ ਆ। ਜਸਵੰਤ ਸਿੰਘ ਕਹਿੰਦਾ, ਬਸ ਫਿਰ ਤੂੰ ਸਮਝ ਲਾ, ਹੁਣ ਲੰਕਾ ਨੂੰ ਢਾਉਣ ਤੋਂ ਕੋਈ ਨਹੀਂ ਬਚਾ ਸਕਦਾ। ਸ਼ਮਸ਼ੇਰ ਸਿੰਘ ਕਹਿੰਦਾ, ਧੰਨ ਤੂੰ, ਧੰਨ ਤੇਰੀਆਂ ਕਹਾਵਤਾਂ। ਅਤੇ ਉਹ ਹੱਸਦਾ ਹੈ। ਤਿੰਨੇ ਜਾਣੇ ਉੱਚੀ ਉੱਚੀ ਹੱਸਦੇ ਹਨ ਤੇ ਫਿਰ ਪੈਗ ਲਗਾਉਣ ਲੱਗ ਜਾਂਦੇ ਹਨ। ਸੰਗਰਾਮ ਸਿੰਘ ਉੱਧਰ ਸੰਗਰਾਮ ਆਪਣੀ ਭਾਬੀ ਨੂੰ ਪੁੱਛਦਾ ਹੈ, ਭਾਬੀ ਦੱਸੋ ਜਲਦੀ, ਕੀ ਕਹਿੰਦਾ ਸੀ ਤੁਹਾਨੂੰ ਵਿੱਕੀ? ਏਕਮ ਕਹਿੰਦੀ, ਬੈੱਡ ਦੇ ਦਰਾਜ ਵਿੱਚੋਂ ਸੰਗਰਾਮ ਦਾ ਫੋਨ ਕੱਢ ਕੇ ਉਸਨੂੰ ਫੜਾਉਂਦੀ ਹੈ, ਆ ਆਪੇ ਹੀ ਵੇਖ ਲਾ ਸੰਗਰਾਮ। ਸੰਗਰਾਮ ਫੋਨ ਫੜ ਕੇ ਫੋਟੋਆਂ ਵੇਖ ਕੇ ਹੈਰਾਨ ਹੁੰਦਾ ਹੈ ਤੇ ਕਹਿੰਦਾ, ਭਾਬੀ ਇਹ ਸਭ? ਏਕਮ ਕਹਿੰਦੀ, ਉਹ ਫੇਰ ਆਪਣਾ ਫੋਨ ਅੱਗੇ ਕਰ ਦਿੰਦੀ ਹੈ, ਹੁਣ ਆਹ ਵੇਖ ਸੰਗਰਾਮ, ਇਹ ਕਿਹੜੇ ਕਮੀਨੇ ਨੇ ਬਣਾਈਆਂ ਨੇ? ਏਕਮ ਕਹਿੰਦੀ, ਪਤਾ ਨਹੀਂ ਸੰਗਰਾਮ, ਜੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਉਹ ਤਾਂ ਮੈਨੂੰ ਜਾਨ ਤੋਂ ਹੀ ਮਾਰ ਦੇਵੇਗਾ। ਸੰਗਰਾਮ ਕਹਿੰਦਾ, ਨਹੀਂ ਭਾਬੀ ਰੋਵੋ ਨਾ, ਮੈਂ ਹੁਣੇ ਵਿੱਕੀ ਕੋਲ ਜਾਨਾ। ਉਹ ਗੁੱਸੇ ਵਿੱਚ ਉੱਠ ਕੇ ਜਾਣ ਲੱਗਦਾ ਹੈ। ਏਕਮ ਕਹਿੰਦੀ, ਉਹ ਸੰਗਰਾਮ ਨੂੰ ਬਾਂਹ ਤੋਂ ਫੜ ਕੇ ਰੋਕਦੀ ਹੈ, ਕਹਿੰਦੀ, ਨਹੀਂ ਨਹੀਂ ਸੰਗਰਾਮ, ਵਿੱਕੀ ਕੋਲ ਜਾਣ ਦਾ ਕੋਈ ਫਾਇਦਾ ਨਹੀਂ। ਇੰਨੇ ਨੂੰ ਏਕਮ ਦੀ ਨਿਗਾਹ ਤੁਰੇ ਆਉਂਦੇ ਅਜਮੇਰ ਤੇ ਪੈਂਦੀ ਹੈ। ਸੰਗਰਾਮ ਪਲੀਜ਼ ਹੁਣ ਕੁਝ ਨਾ ਬੋਲੀਂ, ਤੇਰਾ ਵੀਰਾ ਆ ਰਿਹਾ ਏ, ਆਪਾਂ ਫਿਰ ਗੱਲ ਕਰਾਂਗੇ। ਬਸ ਆਪਣੇ ਦੋਹਾਂ ਵਿੱਚ ਰਹੇ ਜੋ ਵੀ ਗੱਲ ਹੋਈ ਹੈ, ਤੀਜੇ ਬੰਦੇ ਨੂੰ ਪਤਾ ਨਾ ਲੱਗੇ। ਸੰਗਰਾਮ ਕਹਿੰਦਾ, ਠੀਕ ਹੈ ਭਾਬੀ ਜੀ, ਪਰ ਮੈਨੂੰ ਜਲਦੀ ਦੱਸਿਓ ਸਾਰੀ ਗੱਲ। ਇੰਨੇ ਨੂੰ ਅਜਮੇਰ ਕਮਰੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਸੰਗਰਾਮ ਨੂੰ ਏਕਮ ਕੋਲ ਬੈਠਾ ਵੇਖ ਲੈਂਦਾ ਹੈ। ਅਜਮੇਰ ਕਹਿੰਦਾ, ਵਾਹ ਜੀ ਵਾਹ, ਅੱਜ ਤਾਂ ਸਵੇਰੇ ਸਵੇਰੇ ਦਿਓਰ ਭਰਜਾਈ ਦੀ ਮੀਟਿੰਗ ਚੱਲਦੀ ਪਈ ਹੈ, ਚੱਕਰ ਕੀ ਹੈ ਸੰਗਰਾਮ? ਸੰਗਰਾਮ ਕਹਿੰਦਾ, ਕੁਝ ਨਹੀਂ ਵੀਰੇ, ਮੈਂ ਤਾਂ ਬਸ ਭਾਬੀ ਜੀ ਦਾ ਪਤਾ ਲੈਣ ਆਇਆ ਸੀ। ਮੰਮੀ ਦੱਸਦੇ ਸੀ ਕਿ ਭਾਬੀ ਜੀ ਢਿੱਲੇ ਹੋ ਗਏ ਸੀ ਕੱਲ੍ਹ। ਸੰਗਰਾਮ ਅਜਮੇਰ ਵੱਲ ਵੇਖ ਕੇ ਬੋਲਦਾ ਹੈ। ਅਜਮੇਰ ਕਹਿੰਦਾ, ਭਾਬੀ ਤੇਰੀ ਦੇ ਤਾਂ ਉਂਝ ਹੀ ਤੇਵਰ ਬਦਲੇ ਬਦਲੇ ਨੇ। ਉਹ ਏਕਮ ਵੱਲ ਵੇਖਦਾ ਹੈ, ਉਹ ਮੂੰਹ ਥੱਲੇ ਕਰ ਲੈਂਦੀ ਹੈ। ਫਿਰ ਅਚਾਨਕ ਅਜਮੇਰ ਦੀ ਨਿਗਾਹ ਸੰਗਰਾਮ ਦੇ ਹੱਥ ਵਿੱਚ ਫੜੇ ਉਸਦੇ ਫੋਨ ਤੇ ਪੈਂਦੀ ਹੈ। ਅਜਮੇਰ ਕਹਿੰਦਾ, ਸੰਗਰਾਮ ਤੇਰਾ ਫੋਨ ਕਿੱਥੋਂ ਲੱਭਾ?
ਸੰਗਰਾਮ ਕਹਿੰਦਾ, ਉਹ ਵੀਰੇ, ਮੇਰਾ ਫੋਨ ਤਾਂ। ਉਹ ਬੋਲਦਾ ਬੋਲਦਾ ਰੁਕ ਜਾਂਦਾ ਹੈ। ਏਕਮ ਕਹਿੰਦੀ, ਇਹਦਾ ਫੋਨ ਤਾਂ ਮੇਰੇ ਪਰਸ ਵਿੱਚ ਹੀ ਸੀ, ਉਹੀ ਦੇਣ ਵਾਸਤੇ ਮੈਂ ਬੁਲਾਇਆ ਸੀ ਸੰਗਰਾਮ ਨੂੰ। ਮੈਂ ਤਾਂ ਵੇਖਿਆ ਹੀ ਨਹੀਂ ਸੀ ਕਿ ਫੋਨ ਉਦੋਂ ਦਾ। ਏਕਮ ਸੰਗਰਾਮ ਨੂੰ ਚੁੱਪ ਵੇਖ ਕੇ ਮੌਕਾ ਸੰਭਾਲਦੀ ਹੋਈ ਆਪ ਜਵਾਬ ਦਿੰਦੀ ਹੈ। ਅਜਮੇਰ ਸਿੰਘ ਕਹਿੰਦਾ, ਵੈਸੇ ਗੱਲ ਮੈਨੂੰ ਹਜ਼ਮ ਤਾਂ ਨਹੀਂ ਹੋਈ, ਤੇਰੇ ਪਰਸ ਵਿੱਚ ਇਹਦਾ ਫੋਨ ਕਿਵੇਂ ਗਿਆ? ਤੇ ਜੇ ਤੇਰੇ ਪਰਸ ਵਿੱਚ ਸੀ ਤਾਂ ਤੂੰ ਉਦੋਂ ਦਾ ਕਿਉਂ ਨਹੀਂ ਦੱਸਿਆ? ਲੱਗਦਾ ਤਾਂ ਮੈਨੂੰ ਕੋਰਾ ਝੂਠ ਹੈ, ਪਰ ਫੇਰ ਵੀ ਚਲੋ ਮੰਨ ਲੈਂਦੇ ਹਾਂ ਜੇ ਤੂੰ ਕਹਿੰਦੀ ਏ ਤਾਂ। ਉਹ ਸ਼ੱਕੀ ਨਜ਼ਰ ਨਾਲ ਦੇਖਦਾ ਹੈ। ਏਕਮ ਤੇ ਸੰਗਰਾਮ ਇੱਕ ਦੂਜੇ ਵੱਲ ਵੇਖਦੇ ਹਨ ਤੇ ਫਿਰ ਨੀਵੀਂ ਪਾ ਲੈਂਦੇ ਹਨ। ਇੰਨੇ ਨੂੰ ਬਾਹਰੋਂ ਪਰਮਜੀਤ ਕੌਰ ਦੀ ਆਵਾਜ਼ ਆਉਂਦੀ ਹੈ ਤਾਂ ਸਾਰੇ ਜਣੇ ਉੱਠ ਕੇ ਬਾਹਰ ਚਲੇ ਜਾਂਦੇ ਹਨ। ਗੁਲਜ਼ਾਰ ਸਿੰਘ ਬਾਰ-ਬਾਰ ਸ਼ਮਸ਼ੇਰ ਨੂੰ ਫੋਨ ਲਗਾ ਰਿਹਾ ਹੁੰਦਾ ਹੈ, ਪਰ ਉਹ ਨਹੀਂ ਚੁੱਕਦਾ। ਉਸ ਨੂੰ ਗੁੱਸਾ ਚੜ੍ਹ ਜਾਂਦਾ ਹੈ। ਇੰਨੇ ਨੂੰ ਸਿਫਤ ਵੀ ਉੱਠ ਜਾਂਦੀ ਹੈ ਤੇ ਉਸ ਨੂੰ ਸਿੱਧਾ ਥਾਣੇ ਜਾਣ ਲਈ ਕਹਿੰਦੀ ਹੈ। ਸਿਫਤ ਕਹਿੰਦੀ, ਪਾਪਾ, ਜੇ ਅੰਕਲ ਫੋਨ ਨਹੀਂ ਚੁੱਕਦੇ ਤਾਂ ਤੁਸੀਂ ਥਾਣੇ ਚਲੇ ਜਾਓ, ਉੱਥੋਂ ਵਿੱਕੀ ਨੂੰ ਨਾਲ ਲੈ ਕੇ ਉਸਦੇ ਘਰ ਛੱਡ ਆਇਓ, ਇੰਨੇ ਨਾਲ ਅੰਕਲ ਦਾ ਗੁੱਸਾ ਵੀ ਠੰਡਾ ਹੋ ਜਾਊਗਾ। ਗੁਲਜ਼ਾਰ ਸਿੰਘ ਕਹਿੰਦਾ, ਬੇਟਾ, ਮੈਂ ਐਵੇਂ ਥਾਣੇ ਨਹੀਂ ਜਾ ਸਕਦਾ, ਮੇਰਾ ਵੀ ਕੋਈ ਰੁਤਬਾ ਏ, ਨਾਲੇ ਤੈਨੂੰ ਪਤਾ ਏ ਮੀਡੀਆ ਹਰ ਥਾਂ ਪ੍ਰਧਾਨ ਹੁੰਦਾ ਹੈ, ਐਵੇਂ ਫਾਲਤੂ ਦੇ ਸਵਾਲ ਪੁੱਛ-ਪੁੱਛ ਕੇ ਮੈਨੂੰ ਪਾਗਲ ਕਰ ਦੇਣਗੇ। ਇੱਕ ਇਹ ਸ਼ਮਸ਼ੇਰ ਪਤਾ ਨਹੀਂ ਕਿੱਥੇ ਮਰ ਗਿਆ ਏ, ਫੋਨ ਵੀ ਨਹੀਂ ਚੁੱਕਦਾ। ਸਿਫਤ ਕਹਿੰਦੀ, ਹੁਣ ਫਿਰ? ਉਹ ਚਿੰਤਾ ਜ਼ਾਹਰ ਕਰਦੀ ਹੈ। ਗੁਲਜ਼ਾਰ ਸਿੰਘ ਕਹਿੰਦਾ, ਹੁਣ ਕਰਦਾ ਕੁਛ। ਉਹ ਲੰਮਾ ਸਾਹ ਲੈ ਕੇ ਤੇ ਸਿਫਤ ਵੱਲ ਵੇਖ ਕੇ ਕਹਿੰਦਾ ਹੈ, ਕਰਨਾ ਹੀ ਪੈਣਾ, ਸਿਰ ਤਲਵਾਰ ਜੋ ਲਟਕਾਈ ਪਈ ਐ ਤੂੰ। ਗੁਲਜ਼ਾਰ ਸਿੰਘ ਆਪਣੇ ਕਿਸੇ ਖਾਸ ਬੰਦੇ ਨੂੰ ਥਾਣੇ ਭੇਜਦਾ ਹੈ ਤੇ ਉੱਥੇ ਜਾ ਕੇ ਉਸ ਨੂੰ ਫੋਨ ਕਰਕੇ ਦੱਸਦਾ ਹੈ ਕਿ ਵਿੱਕੀ ਨੂੰ ਤਾਂ ਕੋਈ ਰਾਤ ਹੀ ਲੈ ਗਿਆ ਸੀ। ਗੁਲਜ਼ਾਰ ਸਿੰਘ ਇਹ ਸੁਣ ਕੇ ਹੱਕਾ ਬੱਕਾ ਰਹਿ ਜਾਂਦਾ ਹੈ। ਉਹ ਵਿੱਕੀ ਨੂੰ ਛੁਡਾਉਣ ਵਾਲੇ ਦਾ ਪੂਰਾ ਨਾਂ ਪਤਾ ਕਰਦਾ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਨੂੰ ਯਕੀਨ ਨਹੀਂ ਹੁੰਦਾ ਕਿ ਉਸਦਾ ਕੋਈ ਪੁਰਾਣਾ ਦੁਸ਼ਮਣ ਇਸ ਤਰ੍ਹਾਂ ਇਸ ਮੋੜ 'ਤੇ ਆ ਕੇ ਉਸਦੇ ਸਾਹਮਣੇ ਆਵੇਗਾ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਕਹਾਣੀ ਸੁਣਨ ਦੇ ਲਈ ਧੰਨਵਾਦ ਜੀ।